ਸੁਝੰਤਾ ਕਛੂ ਨਾਹੇ, ਪਹਿਰਾਵਾ ਦੇਖੇ ਊਬ ਜਾਹੇ। ਗਰਭਵਤੀ ਕਾ ਨਾਹੀ ਠਾਉ, ਤੇਰੀ ਗਰਦਨ ਉੱਪਰ ਲਵੈ ਕਾਉ। ਤੂੰ ਕਾਇ ਗਰਭ ਹੈ ਬਾਵਲੀ, ਜੈਸੇ ਭਾਦਿਓ ਖੂੰਬ ਰਾਜ ਤੂੰ, ਤਿਸਤੇ ਖਰੀ ਉਤਾਵਲੀ ਰਹਾਉ। ਜੈਸੇ ਕੁਰੰਕ ਨਹੀਂ ਪਾਇਓ ਭੇਦ, ਤਨ ਸੁਗੰਧ ਢੂੰਡੈ ਪਰਦੇਸ। ਅਪਤਨ ਕਾ ਜੋ ਕਰੈ ਵਿਚਾਰ, ਤਿਸ ਨਹੀਂ ਜਮ ਕੰਕਰ ਕਰੈ ਖੁਆਰ। ਪੁੱਤਰ ਕਲੱਤਰ ਕਾ ਕਰਹਿ ਅਹੰਕਾਰ, ਠਾਕੁਰ ਲੇਖਾ ਮੰਗਨਹਾਰ। ਫੇੜੈ ਕਾ ਦੁਖ ਸਹੈ ਜੀਉ, ਪਾਛੈ ਕਿਸ ਹੈ ਪੁਕਾਰ ਹੈ। ਪੀਓ ਪੀਓ ਸਾਧੂ ਕੀ ਜੋ ਲੇਹ ਓਟ, ਤੇਰੇ ਮਿਟ ਹੈ ਪਾਪ ਸਭ ਕੋਟ ਕੋਟ। ਕਹਿ ਰਵਿਦਾਸ ਜੋ ਜਪੈ ਨਾਮ ਤਿਸ ਜਾਤ ਨਾ ਜਨਮ ਨਾ ਜੋਨ ਕਾਮ। ਸਾਹਿਬ ਸਤਿਗੁਰੂ ਰਵਿਦਾਸ ਜੀ ਮਹਾਰਾਜ ਇਸ ਪਾਵਨ ਸ਼ਬਦ ਦੇ ਜ਼ਰੀਏ ਸਮੁੱਚੀ ਮਾਨਵਤਾ ਨੂੰ, ਮਨੁੱਖਤਾ ਨੂੰ ਪਾਵਨ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ ਕਿ ਜਿਹੜਾ ਮਨੁੱਖ ਹੈ, ਜਿਹੜਾ ਜੀਵ ਹੈ, ਇਸ ਧਰਤੀ ਤੇ ਆਪਣਾ ਜਨਮ ਲੈਣ ਤੋਂ ਬਾਅਦ ਉਸ ਪ੍ਰਭੂ ਪਰਮਾਤਮਾ ਤੋਂ ਭੁੱਲ ਕਰਕੇ, ਵਿਸ਼ੇ ਵਿਕਾਰਾਂ ਵਿੱਚ ਉਲਝ ਕਰਕੇ, ਹੰਕਾਰ ਹਉਮੈ ਦੇ ਅੰਦਰ ਆ ਕਰਕੇ ਉਸ ਪਰਮਾਤਮਾ ਤੋਂ ਦੂਰ ਹੋ ਗਿਆ ਹੈ। ਤੇ ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰ ਰਹੇ ਹਨ ਕਿ ਤੁਝ ਹੈ ਸੁਝੰਤਾ ਕਛੂ ਨਾਹੀ, ਹੇ ਪਰਮਾਤਮਾ ਤੋਂ ਵਿਛੜੇ ਹੋਏ ਮਨੁੱਖ, ਤੈਨੂੰ ਸੁਝਦਾ ਕੁਛ ਕਿਉਂ ਨਹੀਂ? ਤੁਝ ਹੈ ਸੁਝੰਤਾ ਕਛੂ ਨਾਹੇ, ਪਹਿਰਾਵਾ ਦੇਖੇ ਉਭੇ ਜਾਹੇ, ਕਿ ਤੈਨੂੰ ਉਸ ਪ੍ਰਭੂ ਪਰਮਾਤਮਾ ਦਾ ਘੜੀ ਦੋ ਘੜੀ ਪਲ ਨਾਮ ਕਿਉਂ ਚੇਤੇ ਨਹੀਂ ਹੈ ਔਰ ਕਿਉਂ ਤੈਨੂੰ ਇਹ ਸੁਝਦਾ ਨਹੀਂ? ਪਹਿਰਾਵਾ ਦੇਖੇ ਉੱਭੇ ਜਾਹੇ, ਆਪਣੇ ਸੋਹਣੇ ਸੋਹਣੇ ਪੁਸ਼ਾਕੇ, ਆਪਣੇ ਸੋਹਣੇ ਸੋਹਣੇ ਪਹਿਰਾਵੇ ਪਾ ਕਰਕੇ ਹੰਕਾਰ ਹਉਮੈ ਦੇ ਵਿੱਚ ਆ ਗਿਆ ਹੈ। ਤਰ੍ਹਾਂ ਤਰ੍ਹਾਂ ਦੇ ਰੰਗ ਤਮਾਸ਼ੇ ਦੇਖ ਕਰਕੇ ਉਸ ਪਰਮਾਤਮਾ ਨੂੰ ਦਿਲੋਂ ਭੁਲਾ ਦਿੱਤਾ ਹੈ ਔਰ ਇਹਨਾਂ ਵਿਸ਼ੇ ਵਿਕਾਰਾਂ ਵਿੱਚ ਹੀ ਉਲਝ ਕਰਕੇ ਰਹਿ ਗਿਆ ਹੈ। ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰ ਰਹੇ ਹਨ, ਗਰਭਵਤੀ ਕਾ ਨਾਹੀ ਠਾਓ। ਗਰਭਵਤੀ ਤੋਂ ਭਾਵ ਸਤਿਗੁਰੂ ਪਾਤਸ਼ਾਹ ਕਹਿ ਰਹੇ ਕਿ ਭਾਈ ਗਰਵ, ਮਾਣ, ਹੰਕਾਰ ਕਿਸ ਗੱਲ ਦਾ ਕਰਦਾ ਹੈ? ਗਰਭਵਤੀ ਕਾ ਨਾਹੀ ਠਾਓ, ਕਹਿੰਦੇ ਉਸ ਪਰਮਾਤਮਾ ਦੇ ਦਰ ਵਿਖੇ ਜਿਹੜਾ ਹੰਕਾਰੀ ਪੁਰਸ਼ ਹੈ, ਜਿਹੜਾ ਵਿਸ਼ੇ ਵਿਕਾਰਾਂ ਵਿੱਚ ਉਲਝਿਆ ਹੋਇਆ ਜੀਵ ਹੈ, ਉਹਨੂੰ ਥਾਂ ਨਹੀਂ ਮਿਲਣੀ। ਔਰ ਤੇਰੀ ਗਰਦਨ ਹੀ ਉੱਪਰ ਲਵੇ ਕਾਓ, ਕਿ ਤੇਰਾ ਜਿਹੜਾ ਤੂੰ ਜੀਵਨ ਜਿਉ ਰਿਹਾ ਹੈ, ਤੇਰੀ ਗਰਦਨ ਦੇ ਉੱਪਰ ਸਦੈਵ ਜਿਹੜਾ ਹੈ ਕਾਲ ਰੂਪੀ ਜਿਹੜਾ ਕਾਂ ਹੈ, ਉਹ ਤੇਰੇ ਤੇ ਵਿਚਰ ਰਿਹਾ ਹੈ। ਔਰ ਇੰਨਾ ਸਮਝ ਹੋਣ ਦੇ ਬਾਵਜੂਦ ਵੀ ਤੂੰ ਜਿਹੜਾ ਹਉਮੈ ਹੰਕਾਰ ਦੇ ਵਿੱਚ ਆ ਕਰਕੇ ਉਸ ਪ੍ਰਭੂ ਪਰਮਾਤਮਾ ਨੂੰ ਯਾਦ ਨਹੀਂ ਕਰਦਾ। ਤੋ ਅੱਗੇ ਸਤਿਗੁਰੂ ਪਾਤਸ਼ਾਹ ਜੀ ਕਹਿ ਰਹੇ ਹਨ, ਤੂੰ ਕਾਏ ਗਰਭ ਹੈ ਬਾਵਲੀ, ਹੇ ਪਾਗਲ ਮਨੁੱਖ, ਹੇ ਬੌਰੇ ਮਨੁੱਖ, ਤੂੰ ਕਾਏ ਗਰਭ ਹੈ, ਤੂੰ ਕਿਸ ਚੀਜ਼ ਦਾ ਮਾਣ ਤੇ ਹੰਕਾਰ ਕਰਦਾ ਹੈ? ਜੈਸੇ ਭਾਦਿਓ ਖੂੰਬ ਰਾਜ ਤੂੰ ਤਿਸ ਤੇ ਖਰੀ ਉਤਾਵਲੀ। ਸਤਿਗੁਰੂ ਪਾਤਸ਼ਾਹ ਜੀ ਇੱਥੇ ਇੱਕ ਸਾਡੀ ਜਿਉਂਦੇ ਜੀ ਅਸੀਂ ਜਿਹੜੀ ਐਗਜ਼ਾਮਪਲ ਅਸੀਂ ਇੱਕ ਜਿਸ ਖੁੰਬ ਦੀ, ਜਿਸ ਮਸ਼ਰੂਮ ਦੀ ਸਤਿਗੁਰੂ ਪਾਤਸ਼ਾਹ ਜੀ ਨੇ ਉਦਾਹਰਨ ਦੇ ਕੇ ਸਾਨੂੰ ਸਮਝਾਉਣਾ ਕੀਤਾ ਹੈ ਕਿ ਤੂੰ ਮਾਣ ਤੇ ਹੰਕਾਰ ਕਿਸ ਗੱਲ ਦਾ ਕਰਦਾ ਹੈ। ਜੈਸੇ ਭਾਦੋ ਖੁੰਬ ਰਾਜ ਤੂੰ ਤਿਸ ਤੇ ਖਰੀ ਉਤਾਵਲੀ, ਕਿ ਜਿੱਦਾਂ ਭਾਦੋਂ ਦੇ ਮਹੀਨੇ ਦੇ ਵਿੱਚ ਖੁੰਬਾਂ ਉੱਗਰਦੀਆਂ ਹਨ, ਤੇ ਸਤਿਗੁਰੂ ਪਾਤਸ਼ਾਹ ਕਹਿ ਰਹੇ ਕਿ ਭਾਈ ਉਹਨਾਂ ਦਾ ਜਿਹੜਾ ਜੀਵਨ ਹੋ ਸਕਦਾ 4 ਤੋਂ 5 ਦਿਨ ਦਾ ਹੋਵੇ, 5 ਤੋਂ 7 ਦਿਨ ਦਾ ਹੋਵੇ, ਪਰ ਤੂੰ ਤਿਸ ਤੇ ਖਰੀ ਉਤਾਵਲੀ, ਕਿ ਤੇਰਾ ਤਾਂ ਇਹ ਸਮਾਂ ਵੀ ਨਿਰਧਾਰਤ ਨਹੀਂ ਹੈ ਕਿ ਤੇਰਾ ਇਹ ਦਮ ਜਿਹੜਾ ਤੂੰ ਲੈ ਰਿਹਾ ਹੈ ਇਸ ਤੋਂ ਬਾਅਦ ਵਾਲਾ ਸਾਹ ਤੈਨੂੰ ਆਉਣਾ ਵੀ ਹੈ ਕਿ ਨਹੀਂ ਆਉਣਾ। ਤਾਂ ਸਤਿਗੁਰੂ ਪਾਤਸ਼ਾਹ ਜੀ ਇਸ ਲਈ ਕਹਿ ਰਹੇ ਕਿ ਭਾਈ ਤੂੰ ਕਿਸ ਗੱਲ ਦਾ ਹੰਕਾਰ ਕਰਦਾ ਹੈ, ਕਿਉਂ ਪਾਗਲ ਮਨੁੱਖ ਬਣ ਕਰਕੇ ਉਸ ਪ੍ਰਭੂ ਪਰਮਾਤਮਾ ਨੂੰ ਦਿਲੋਂ ਵਿਸਾਰ ਚੁੱਕਿਆ ਹੈ। ਕਿ ਭਾਈ ਭਾਦੋ ਦੇ ਮਹੀਨੇ ਵਿੱਚ ਉੱਗਣ ਵਾਲੀ ਜਿਹੜੀ ਖੁੰਭ ਹੈ ਉਸ ਦਾ ਤਾਂ 2, 4, 5, 7 ਦਿਨ ਦਾ ਸਮਾਂ ਨਿਰਧਾਰਤ ਹੈ, ਪਰ ਕਹਿੰਦੇ ਇਹ ਮਨੁੱਖ ਤੇਰਾ ਤਾਂ ਇੱਕ ਸਾਹ ਜਿਹੜਾ ਹੁਣ ਤੂੰ ਲੈ ਰਿਹਾ, ਇਸ ਤੋਂ ਅਗਲਾ ਸਾਹ ਤੈਨੂੰ ਆਉਣਾ ਵੀ ਹੈ ਕਿ ਨਹੀਂ ਆਉਣਾ। ਅੱਜ ਜਿਹੜਾ ਸਮਾਂ ਚੱਲ ਰਿਹਾ, ਅੱਜ ਜਿਹੜੀ ਤਾਰੀਖ ਚੱਲ ਰਹੀ ਹੈ, ਕੀ ਪਤਾ ਤੂੰ ਕੱਲ੍ਹ ਆਉਣ ਵਾਲੇ ਦਿਨ ਇਹ ਦੇਖਣੇ ਵੀ ਹੈ ਕਿ ਨਹੀਂ ਦੇਖਣਾ। ਪਰ ਇੰਨਾ ਸਮਝ ਹੋਣ ਦੇ ਬਾਵਜੂਦ ਵੀ ਕਹਿੰਦਾ ਤੂੰ ਉਸ ਪ੍ਰਭੂ ਪਰਮਾਤਮਾ ਨੂੰ ਨਾਮ ਤੋਂ ਜਿਹੜਾ ਹੈ ਉਸ ਨੂੰ ਭੁਲਾ ਦਿੱਤਾ ਹੈ ਤੇ ਹਉਮੈ ਹੰਕਾਰ ਦੇ ਵਿੱਚ ਉਲਝ ਕੇ ਰਹਿ ਗਿਆ ਹੈ। ਤਾਂ ਸਤਿਗੁਰ ਪਾਤਸ਼ਾਹ ਜੀ ਅੱਗੇ ਕਹਿ ਰਹੇ ਹਨ ਕਿ ਜੈਸੇ ਕੁਰੰਕ ਨਹੀਂ ਪਾਇਓ ਭੇਦ, ਤਨ ਸੁਗੰਧ ਢੂੰਡੈ ਪਰਦੇਸ। ਕਹਿੰਦੇ ਮਨੁੱਖ ਦਾ ਹਸ਼ਰ ਔਰ ਮਨੁੱਖ ਦਾ ਜੀਵਨ ਜਿਹੜਾ ਹੈ ਉਹ ਠੀਕ ਉਸ ਹਿਰਨ ਦੀ ਤਰ੍ਹਾਂ ਹੈ। ਕਹਿੰਦੇ ਜੈਸੇ ਕੁਰੰਕ ਨਹੀਂ ਪਾਇਓ ਭੇਦ, ਕਹਿੰਦਾ ਜਿੱਦਾਂ ਹਿਰਨ ਨੇ ਭੇਦ ਨਹੀਂ ਪਾਇਆ, ਤਨ ਸੁਗੰਧ ਢੂੰਡੈ ਪਰਦੇਸ, ਕਹਿੰਦਾ ਉਸਦੇ ਤਨ ਦੇ, ਉਸਦੇ ਸਰੀਰ ਦੇ ਵਿੱਚ, ਉਸਦੀ ਨਾਭੀ ਦੇ ਵਿੱਚ ਜਿਹੜੀ ਕਸਤੂਰੀ ਦੀ ਖੁਸ਼ਬੂ ਸੀ, ਪਰ ਉਸ ਕਸਤੂਰੀ ਨੂੰ, ਉਸ ਸੁਗੰਧ ਨੂੰ ਲੱਭਣ ਦੇ ਲਈ ਉਹ ਜੰਗਲ ਬੇਲੇ ਦੇ ਵਿੱਚ ਬਾਹਰ ਢੂੰਡਦਾ ਫਿਰਦਾ ਹੈ ਔਰ ਇੱਕ ਦਿਨ ਕਹਿੰਦਾ ਉਸ ਸ਼ਿਕਾਰੀ ਦਾ ਉਹਦਾ ਸ਼ਿਕਾਰ ਹੋ ਕਰਕੇ ਆਪਣੇ ਪ੍ਰਾਣ ਤਿਆਗ ਦਿੰਦਾ। ਕਹਿੰਦਾ ਇਹ ਠੀਕ ਇਸੇ ਤਰ੍ਹਾਂ ਜਿਸ ਤਰ੍ਹਾਂ ਉਸ ਹਿਰਨ ਨੇ ਆਪਣੇ ਅੰਦਰੋਂ ਕਸਤੂਰੀ ਦੀ ਜਿਹੜੀ ਸੁਗੰਧੀ ਹੈ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ, ਠੀਕ ਇਸੇ ਤਰ੍ਹਾਂ ਹੇ ਪ੍ਰਾਣੀ ਤੂੰ ਵੀ ਕਹਿੰਦਾ ਉਸ ਪਰਮਾਤਮਾ ਨੂੰ ਪਾਉਣ ਦਾ ਯਤਨ ਨਹੀਂ ਕੀਤਾ, ਤੂੰ ਵੀ ਉਸ ਨੂੰ ਲੱਭਣ ਲਈ ਬਾਹਰ ਜੰਗਲ ਬੇਲਿਆਂ, ਮੰਦਰਾਂ, ਮਸੀਤਾਂ ਵਿੱਚ ਲੱਭਦਾ ਢੂੰਡਦਾ ਫਿਰ ਰਿਹਾ ਔਰ ਵਿਸ਼ੇ ਵਿਕਾਰਾਂ ਦੇ ਵਿੱਚ ਉਲਝ ਕਰਕੇ ਉਸ ਪਰਮਾਤਮਾ ਤੋਂ ਦੂਰ ਹੋ ਗਿਆ ਹੈ। ਤਾਂ ਸਤਿਗੁਰੂ ਪਾਤਸ਼ਾਹ ਜੀ ਅੱਗੇ ਫਰਮਾਨ ਕਰ ਰਹੇ ਹਨ, ਕਹਿੰਦੇ ਅਪ ਤਨ ਕਾ ਜੋ ਕਰੈ ਵਿਚਾਰ, ਤਿਸ ਨਹੀਂ ਜਮ ਕੰਕਰ ਕਰੈ ਖੁਆਰ। ਕਹਿੰਦਾ ਹੇ ਮਨੁੱਖ, ਜੋ ਜੀਵ ਆਪਣੇ ਤਨ ਦਾ, ਆਪਣੀ ਦੇਹ ਦਾ, ਆਪਣੇ ਸਰੀਰ ਦੇ ਪ੍ਰਤੀ ਜੋ ਵਿਚਾਰ ਕਰਦੇ ਹਨ, ਜੋ ਸੋਚ ਵਿਚਾਰ ਕਰਦੇ ਹਨ, ਜੋ ਆਪਣਾ ਵਿਵੇਕ ਇਸ ਸਰੀਰ ਪ੍ਰਤੀ ਜੋ ਵਿਵੇਕ ਆਪਣਾ ਜਿਹੜਾ ਹੈਗੇ ਨੇ ਸਰੀਰ ਪ੍ਰਤੀ ਰੱਖਦੇ ਨੇ, ਤੇ ਤਿਸ ਨਹੀਂ ਜਮ ਕੰਕਰ ਖਰੇ ਖੁਆਰ, ਕਹਿੰਦੇ ਉਸ ਨੂੰ ਭਾਈ ਮੌਤ ਦਾ ਦੂਤ ਉਸ ਨੂੰ ਖੱਜਲ ਖੁਆਰ ਨਹੀਂ ਕਰਦਾ। ਕਹਿਣ ਦਾ ਭਾਵ ਜੋ ਮਨੁੱਖ ਅੱਜ ਇਸ ਚੱਲ ਰਹੇ ਸਮੇਂ ਨੂੰ ਆਪਣੇ ਧਿਆਨ ਹਿੱਤ ਰੱਖ ਕਰਕੇ ਉਸ ਆਪਣੇ ਪਰਮਾਤਮਾ ਦੇ ਕਹੇ ਹੋਏ ਬਚਨ, ਜਿੱਦਾਂ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਿੱਦਾਂ ਇੱਕ ਪਾਵਨ ਸ਼ਲੋਕ ਅਸੀਂ ਸਰਵਣ ਕਰਦੇ ਹਾਂ ਕਿ ਜੀਵਨ ਜੋਤ ਕੈਸੇ ਜਗ ਕੈਸੇ ਹੋਏ ਅੰਤ, ਰਵਿਦਾਸ ਮਨੁੱਖ ਨਾ ਜਾਣੈ ਜਾਣਤ ਹੈ ਭਗਵੰਤ। ਕੇ ਭਾਈ ਜਿਹੜੀ ਜੀਵਨ ਰੂਪੀ ਜੋਤ ਜਿਹੜੀ ਜਗ ਰਹੀ ਹੈ, ਇਸ ਨੇ ਕਿੱਦਾਂ ਜਗਣਾ ਹੈ ਤੇ ਕਿੱਦਾਂ ਅੰਤ ਹੋ ਜਾਣਾ ਹੈ, ਇਹ ਮਨੁੱਖ ਜਿਹੜਾ ਨਹੀਂ ਸਮਝ ਸਕਦਾ, ਆਪਣੇ ਆਪ ਪਰਮਾਤਮਾ ਜਾਣੀ ਜਾਣਾ। ਤੇ ਭਾਈ ਜਿਹੜੇ ਮਨੁੱਖ ਸਤਿਗੁਰਾਂ ਦੇ ਬਚਨਾਂ ਨੂੰ ਆਪਣੇ ਹਿਰਦਿਆਂ ਵਿੱਚ ਵਸਾ ਲੈਂਦੇ ਹਨ, ਤੇ ਭਾਈ ਉਹ ਆਪਣੇ ਸਰੀਰ ਦਾ ਇਸ ਦੇਹੀ ਪ੍ਰਤੀ ਉਹ ਸੁਚੇਤ ਹੋ ਜਾਂਦੇ ਹਨ, ਤੇ ਉਹਨਾਂ ਦੇ ਹਿਰਦੇ ਦੇ ਵਿੱਚ ਇਹ ਗੱਲ ਰਹਿੰਦੀ ਹੈ ਕਿ ਭਾਈ ਜਿਹੜਾ ਮੌਤ ਰੂਪੀ ਜਿਹੜਾ ਸਮਾਂ ਹੈ ਹਰ ਇੱਕ ਇਨਸਾਨ ਹਰ ਇੱਕ ਜੀਵ ਦੇ ਅੰਦਰ ਆਣਾ, ਤੇ ਭਾਈ ਇਸ ਕਰਕੇ ਉਹ ਖੱਜਲ ਖੁਆਰ ਨਹੀਂ ਹੁੰਦੇ। ਤੋ ਸਤਿਗੁਰੂ ਪਾਤਸ਼ਾਹ ਜੀ ਅੱਗੇ ਫਰਮਾਨ ਕਰ ਰਹੇ ਹਨ, ਕਹਿੰਦੇ ਪੁੱਤਰ ਕਲੱਤਰ ਕਾ ਕਰਹਿ ਅਹੰਕਾਰ, ਠਾਕਰ ਲੇਖਾ ਮੰਗਣ ਹਾਰ। ਕੇ ਉਸ ਪ੍ਰਭੂ ਪਰਮਾਤਮਾ ਦੇ ਦਰ ਤੇ ਜਾ ਕਰਕੇ ਲੇਖਾ ਦੇਣਾ ਪਏਗਾ। ਤੇ ਤੂੰ ਆਪਣੇ ਪੁੱਤਰਾਂ ਦਾ, ਕਲੱਤਰ ਤੋਂ ਭਾਵ ਆਪਣੀ ਇਸਤਰੀ ਦਾ, ਕਹਿੰਦਾ ਮੇਰੇ ਬੱਚੇ ਬਹੁਤ ਸਿਆਣੇ ਹਨ, ਮੇਰੀ ਘਰਵਾਲੀ ਬਹੁਤ ਸੁੰਦਰ ਹੈ, ਤੇ ਇਹਨਾਂ ਗੱਲਾਂ ਦੇ ਵਿੱਚ ਉਲਝ ਕਰਕੇ ਉਸ ਪ੍ਰਭੂ ਪਰਮਾਤਮਾ ਨੂੰ ਯਾਦ ਨਹੀਂ ਕੀਤਾ, ਇਹਨਾਂ ਗੱਲਾਂ ਦਾ ਹੰਕਾਰ ਕਰਨ ਬੈਠ ਗਿਆ। ਤੇ ਯਾਦ ਰੱਖ, ਕਹਿੰਦਾ ਇੱਕ ਦਿਨ ਉਸ ਪ੍ਰਭੂ ਪਰਮਾਤਮਾ ਨੂੰ ਲੇਖਾ ਦੇਣਾ ਪੈਣਾ। ਤਾਂ ਠਾਕਰ ਲੇਖਾ ਮੰਗਣਹਾਰ, ਜਦੋਂ ਤੇਥੋਂ ਤੇਰੇ ਕੀਤੇ ਹੋਏ ਕਰਮਾਂ ਦਾ ਤੇ ਜਦੋਂ ਹਿਸਾਬ ਕਿਤਾਬ ਮੰਗਿਆ ਜਾਣਾ, ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਉੱਥੇ ਕੀ ਪਰ ਉੱਥੇ ਜਾ ਕਰਕੇ ਤੁਸੀਂ ਆਪਣਾ ਜਿਹੜਾ ਲੇਖਾ ਦਿਓਗੇ। ਤਾਂ ਸਤਿਗੁਰੂ ਪਾਤਸ਼ਾਹ ਅੱਗੇ ਕਹਿ ਰਹੇ ਹਨ, ਫੇੜੇ ਕਾ ਦੁੱਖ ਸਹੇ ਜੀਓ। ਕਹਿੰਦਾ ਇਸ ਮਨੁੱਖ ਨੇ ਜਿਹੜੇ ਜਿਹੜੇ ਕਰਮ ਕੀਤੇ ਹਨ ਉਹ ਸਾਰੇ ਕਰਮਾਂ ਦਾ ਜਿਹੜਾ ਲੇਖਾ ਦੇਣਾ ਪੈਣਾ। ਫੇੜੇ ਕਾ ਦੁੱਖ ਸਹੇ ਜੀਓ, ਪਾਛੈ ਕਿਸ ਹੈ ਪੁਕਾਰ ਹੈ ਪੀਓ ਪੀਓ। ਕਹਿੰਦਾ ਫਿਰ ਜਦੋਂ ਅੰਤ ਸਮਾਂ ਆ ਜਾਣਾ ਉਦੋਂ ਫਿਰ ਕਿਸ ਨੂੰ ਪਿਓ ਕਹਿ ਕਰਕੇ, ਕਿਸ ਨੂੰ ਪ੍ਰੀਤਮ ਕਹਿ ਕਰਕੇ, ਕਿਸ ਨੂੰ ਪਰਮਾਤਮਾ ਕਹਿ ਕਰਕੇ ਯਾਦ ਕਰੋਗੇ? ਕਿਉਂਕਿ ਸਤਿਗੁਰੂ ਪਾਤਸ਼ਾਹ ਜੀ ਦਾ ਫਰਮਾਨ ਹੈ ਕਿ ਜੋ ਉਸ ਪ੍ਰਭੂ ਪਰਮਾਤਮਾ ਨੂੰ ਹਿਰਦੇ ਦੇ ਵਿੱਚ ਯਾਦ ਰੱਖਦੇ ਹਨ ਔਰ ਉਸ ਨੂੰ ਯਾਦ ਰੱਖ ਕੇ ਇਨਸਾਨੀਅਤ ਦਾ ਫਰਜ਼ ਨਿਭਾਉਂਦਿਆਂ ਹੋਇਆਂ ਇਨਸਾਨੀਅਤ ਦਾ ਜਿਹੜਾ ਜੀਵਾਂ ਪ੍ਰਤੀ ਪ੍ਰੇਮ ਰੱਖਦੇ ਹਨ, ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਜਦੋਂ ਅੰਤ ਸਮਾਂ ਆਉਣਾ ਹੈ ਤੇ ਜੇ ਤੁਹਾਡੇ ਕਰਮ ਅੱਛੇ ਹਨ, ਜੇ ਤੁਹਾਡੇ ਜੀਵੰਦਿਆਂ ਰਹਿੰਦਿਆਂ ਜੇ ਤੁਹਾਡਾ ਪ੍ਰੇਮ ਆਪਣੇ ਗੁਰੂ ਦੇ ਨਾਲ ਹੈ, ਉਹਨਾਂ ਦੀ ਬਾਣੀ ਦੇ ਨਾਲ ਹੈ, ਤੇ ਭਾਈ ਤੁਹਾਨੂੰ ਅੰਤ ਸਮੇਂ ਉਹ ਸਹਾਈ ਹੋਣਾ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਕੀਤੇ ਕਰਮਾਂ ਦਾ ਜਿਹੜਾ ਲੇਖਾ ਦੇਣਾ ਪੈਣਾ। ਤੇ ਫਿਰ ਕਹਿੰਦਾ ਪਿੱਛੋਂ ਕਿਸ ਨੂੰ ਤੁਸੀਂ ਕਹਿੰਦਾ ਅੰਤ ਸਮੇਂ ਆਪਣਾ ਪਿਓ ਕਹਿ ਕਹਿ ਕੇ ਪੁਕਾਰੋਗੇ, ਜਦੋਂ ਤੁਹਾਡੇ ਜੀਵਨ ਦੇ ਵਿੱਚ ਕੋਈ ਪ੍ਰਭੂ ਪ੍ਰਭੂ ਪ੍ਰੀਤਮ ਪਿਆਰਾ ਜਦੋਂ ਤੁਹਾਡਾ ਕੋਈ, ਜਿਸ ਨੂੰ ਤੁਸੀਂ ਆਪਣਾ ਪਿਓ ਕਹਿ ਲਵੋ, ਸਤਿਗੁਰੂ ਜਿਸ ਨੂੰ ਤੁਸੀਂ ਆਪਣਾ ਜੇਕਰ ਨਹੀਂ ਬਣਾਓਗੇ, ਤੇ ਅੰਤ ਸਮੇਂ ਭਾਈ ਤੁਸੀਂ ਕਿਸ ਨੂੰ ਫਿਰ ਆਪਣਾ ਪਿਓ ਜਾਂ ਸਤਿਗੁਰੂ ਕਹਿ ਕੇ ਯਾਦ ਕਰੋਗੇ? ਤੇ ਸਤਿਗੁਰੂ ਪਾਤਸ਼ਾਹ ਜੀ ਅੰਤ ਦੀਆਂ ਪੰਕਤੀਆਂ ਦੇ ਵਿੱਚ ਫਰਮਾਨ ਕਰ ਰਹੇ ਹਨ, ਕਹਿੰਦਾ ਸਾਧੂ ਕੀ ਜੋ ਲੇਹ ਓਟ, ਤੇਰਾ ਮਿਟ ਹੈ ਪਾਪ ਸਭ ਕੋਟ ਕੋਟ। ਕਹਿੰਦਾ ਭਾਈ ਸਾਧੂ, ਕਹਿੰਦੇ ਜਿਹੜੇ ਸੰਤਾਂ ਦੀ ਸ਼ਰਨ ਦੇ ਵਿੱਚ ਜਾ ਕਰਕੇ ਉਹਨਾਂ ਦੀ ਓਟ ਲੈ ਲੈਂਦੇ ਹਨ, ਉਹਨਾਂ ਤੋਂ ਗੁਰਮੰਤਰ ਲੈ ਲੈਂਦੇ ਹਨ, ਤਾਂ ਭਾਈ ਉਹਨਾਂ ਦੇ ਜਿਹੜੇ ਹੈ ਮਿਟ ਹੈ ਪਾਪ ਸਭ ਕੋਟ ਕੋਟ, ਉਹਨਾਂ ਦੇ ਜਿਹੜਾ ਕਰੋੜਾਂ ਕਰੋੜਾਂ ਪਾਪ ਵੀ ਜਿਹੜਾ ਭਾਈ ਉਹ ਜਿਹੜੇ ਸਤਿਗੁਰੂ ਆਪ ਉਹਨਾਂ ਨੂੰ ਜਿਹੜੇ ਹੈ ਮੇਟ ਦਿੰਦੇ ਹਨ। ਸੋ ਇੱਥੇ ਜਿਹੜੇ ਸਾਧੂ ਸ਼ਬਦ ਜਿਹੜੇ ਸਤਿਗੁਰਾਂ ਨੇ ਬਖਸ਼ਿਸ਼ ਕੀਤਾ, ਉਹ ਆਮ ਜਿਹੇ ਸਾਧੂ ਨਹੀਂ ਜਿਹੜੇ ਹੁਣ ਬਣਾਉਟੀ ਭੇਖ ਬਣਾ ਕਰਕੇ ਜਿਹੜਾ ਇਸ ਦੁਨੀਆ ਦੇ ਜਿਹੜੇ ਜੀਵਾਂ ਨੂੰ ਪਖੰਡਾਂ ਕਰਮਾਂ ਕਾਂਡਾਂ ਦੇ ਵਿੱਚ ਉਲਝਾ ਕਰਕੇ ਜਿਹੜਾ ਉਹਨਾਂ ਤੋਂ ਇੱਕ ਮਾਇਆ ਇਕੱਠੀ ਕਰਨ ਦਾ ਜਿਨ੍ਹਾਂ ਨੇ ਸਾਧਨ ਬਣਾ ਰੱਖਿਆ। ਜਿੱਦਾਂ ਸਤਿਗੁਰੂ ਪਾਤਸ਼ਾਹ ਜੀ ਇੱਕ ਜਗ੍ਹਾ ਬਾਣੀ ਦੇ ਵਿੱਚ ਫਰਮਾਨ ਕਰਦੇ ਹਨ ਨਾ, ਭੇਖ ਲਿਓ ਤਾਂ ਭੇਦ ਨਾ ਜਾਣਿਓ, ਕਿ ਭਾਈ ਜਿਨ੍ਹਾਂ ਨੇ ਭੇਦ ਪ੍ਰਭੂ ਪਰਮਾਤਮਾ ਦਾ ਨਹੀਂ ਪਾਇਆ ਤੇ ਉੱਤੋਂ ਬਣਾਉਟੀ ਭੇਖ ਬਣਾ ਕਰਕੇ ਲੋਕਾਂ ਨੂੰ ਉਲਝਾਉਣ ਦਾ ਜਿਹੜਾ ਯਤਨ ਕਰ ਰਹੇ ਹਨ, ਉਹਨਾਂ ਨੇ ਸਤਿਗੁਰੂ ਪਾਤਸ਼ਾਹ ਜੀ ਨੇ ਜਿੱਦਾਂ ਕਿਹਾ ਨਾ, ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ, ਕੇ ਭਾਈ ਉਹ ਬਨਾਰਸ ਦੇ ਠੱਗ ਨੇ, ਉਹ ਹਰ ਦੇ ਸੰਤ ਨਹੀਂ, ਉਹ ਬਣਾਉਟੀ ਭੇਖ ਬਣਾ ਕਰਕੇ ਜੀਵਾਂ ਨੂੰ ਉਲਝਾਉਣ ਦਾ ਯਤਨ ਕਰ ਰਹੇ ਹਨ। ਤਾਂ ਸਤਿਗੁਰਾਂ ਨੇ ਇਸੇ ਲਈ ਕਿਹਾ ਕਿ ਸਾਧੂ ਕੀ ਜੋ ਲੇਹ ਓਟ, ਭਾਈ ਜਿਹੜੇ ਸੰਤਾਂ ਦੀ ਸ਼ਰਨ ਦੇ ਵਿੱਚ ਚਲੇ ਜਾਂਦੇ ਹਨ ਤੇ ਭਾਈ ਫਿਰ ਉਹਨਾਂ ਦੇ ਤੇਰੇ ਮਿਟ ਹੈ ਪਾਪ ਸਭ ਕੋਟ ਕੋਟ, ਜਿਹੜੇ ਪੂਰਨ ਸੰਤਾਂ ਦੀ ਸ਼ਰਨ ਵਿੱਚ ਚਲੇ ਜਾਂਦੇ ਹਨ ਭਾਈ ਉਹਨਾਂ ਦੇ ਜਿਹੜੇ ਕੀਤੇ ਹੋਏ ਪਾਪ ਸਤਿਗੁਰੂ ਜੀ ਆਪ ਅੰਗ ਸੰਗ ਸਹਾਈ ਰਹਿ ਕਰਕੇ ਮੇਟ ਦਿੰਦੇ ਹਨ। ਤੋਂ ਅੰਤ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਕਹਿ ਰਹੇ ਹਨ ਕਿ ਕਹਿ ਰਵਿਦਾਸ ਜੋ ਜਪੈ ਨਾਮ, ਕਹਿੰਦੇ ਜੋ ਜੀਵ, ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰ ਰਹੇ ਨੇ ਕਿ ਭਾਈ ਜੋ ਜੀਵ ਜਪੈ ਨਾਮ, ਜਿਹੜੇ ਉਸ ਪ੍ਰਭੂ ਪਰਮਾਤਮਾ ਦਾ ਨਾਮ ਸਿਮਰਨ ਗੁਰਮੰਤਰ ਜਿਨ੍ਹਾਂ ਨੂੰ ਪ੍ਰੇਮ ਹੋ ਜਾਂਦਾ ਉਹਨਾਂ ਦੇ ਗੁਰਮੰਤਰ ਉਹਨਾਂ ਦੇ ਨਾਮ ਸ਼ਬਦ ਦੇ ਨਾਲ, ਤੇ ਸਤਿਗੁਰੂ ਪਾਤਸ਼ਾਹ ਭਾਈ ਕਹਿੰਦੇ ਨੇ ਤਿਸ ਜਾਤ ਨਾ ਜਨਮ ਨਾ ਜੋਨ ਕਾ, ਭਾਈ ਕਹਿੰਦੇ ਫਿਰ ਉਹ ਕਿਸੇ ਵੀ ਜਾਤੀ ਦਾ ਕਿਸੇ ਵੀ ਜਨਮ ਦਾ ਹੋਵੇ ਤੇ ਭਾਈ ਉਹ ਫਿਰ ਜੋਨੀਆਂ ਦੇ ਵਿੱਚ ਨਹੀਂ ਪੈਂਦਾ। ਤੋ ਸਤਿਗੁਰਾਂ ਦੇ ਕਹਿਣ ਦਾ ਮਤਲਬ ਇਹ ਕਿ ਭਾਈ ਜਿੱਦਾਂ ਉਸ ਸਮੇਂ ਦੇ ਹਾਲਾਤਾਂ ਦੇ ਵਿੱਚ ਜਿਹੜਾ ਵਿਪਰ ਜਿਹੜਾ ਬ੍ਰਾਹਮਣ ਸੀ, ਉਹਨਾਂ ਦੇ ਬਣਾਏ ਹੋਏ ਵਰਨ ਸਿਸਟਮ ਦੇ ਅਨੁਸਾਰ ਜਿਹੜਾ ਸ਼ੂਦਰ ਅਤੇ ਸ਼ੂਦਰ ਨਾਲ ਸੰਬੰਧਿਤ ਜਿਹੜੇ ਮਨੁੱਖ ਹਨ, ਜੀਵ ਸਨ, ਉਹਨਾਂ ਨੂੰ ਨਾਮ ਸਿਮਰਨ ਦਾ ਉਪਦੇਸ਼ ਨਹੀਂ ਸੀ। ਸਤਿਗੁਰਾਂ ਨੇ ਇੱਥੇ ਉਹਨਾਂ ਸਾਰੀਆਂ ਗੱਲਾਂ ਨੂੰ ਬਾਈਕਾਟ ਕਰਦੇ ਹੋਏ ਇਹ ਫਰਮਾਨ ਕੀਤਾ ਕਿ ਭਾਈ ਤੂੰ ਕਿਸੇ ਜਾਤੀ ਤੋਂ, ਕਿਸੇ ਵੀ ਵਰਣ ਤੋਂ, ਕਿਸੇ ਵੀ ਜਨਮ, ਕਿਸੇ ਵੀ ਜੋਨੀ ਤੋਂ ਸੰਬੰਧਿਤ ਕਰਦਾ, ਭਾਈ ਜੇ ਸਤਿਗੁਰਾਂ ਦੇ ਨਾਮ ਸਿਮਰਨ ਗੁਰਮੰਤਰ ਦੇ ਨਾਲ ਜੁੜ ਜਾਵੋਗੇ ਤੇ ਤੁਹਾਨੂੰ ਭਾਈ ਸਤਿਗੁਰੂ ਆਪ ਜਿਹੜਾ ਹੈਗਾ ਉਹ ਤੁਹਾਡੇ ਚਰਨਾਂ ਦੇ ਵਿੱਚ ਜੋੜ ਲੈਂਦੇ ਨੇ। ਤੋ ਇਹਨਾਂ ਅੰਤਲੀਆਂ ਪੰਕਤੀਆਂ ਦੇ ਨਾਲ ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਕੋਈ ਵੀ ਸ਼ਬਦ ਵੱਧ ਘੱਟ ਹੋਇਆ ਤੇ ਭਾਈ ਸੰਗਤ ਬਖਸ਼ਣਹਾਰ ਹੈ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਬਹੁਤ ਹੀ ਸੁੰਦਰ ਡਿੰਪਲ ਜੀ, ਆਪਣੇ ਪ੍ਰਵਚਨਾਂ ਨਾਲ ਸਾਰੀ ਸਾਧ ਸੰਗਤ ਨੂੰ ਨਿਹਾਲ ਕੀਤਾ। ਜੈ ਗੁਰਦੇਵ, ਧੰਨ ਗੁਰਦੇਵ ਜੀ। ਹੁਣ ਮੈਂ ਬੇਨਤੀ ਕਰੂੰਗਾ ਜਤਿੰਦਰ ਜੀ ਦੀ ਆਈਡੀ ਤੋਂ ਕਿਸੇ ਵੀ ਸ਼ਬਦ ਦੀ ਹਾਜ਼ਰੀ ਲਾਉਣ ਵਾਸਤੇ ਭਾਵ ਅਰਥ ਕਰਨ ਜੀ, ਜਤਿੰਦਰ ਜੀ ਦੀ ਆਈਡੀ ਤੋਂ।
ਨੰਬਰ ਲੈ ਕੇ ਆਈਏ, ਇੱਥੇ ਲੈ ਕੇ ਆਈਏ।
ਮਹਾਰਾਜ ਜੈ ਗੁਰਦੇਵ, ਧੰਨ ਗੁਰਦੇਵ। ਮਹਾਰਾਜ ਇਹ ਜਤਿੰਦਰ ਜੀ ਫਰੀਦਕੋਟ ਤੋਂ ਨੇ ਜੀ, ਬਹੁਤ ਜ਼ਿਆਦਾ ਗਿਆਨ ਹੈ ਜੀ ਇਹਨਾਂ ਕੋਲੇ ਵੀ। ਇਹ ਮੇਰੇ ਗੁਰੂ ਨੇ। ਮਾਸਟਰ ਤਰਸੇਮ ਜੀ, ਤੁਹਾਡੇ ਤੋਂ ਮੈਂ ਹੁਣ ਸੰਪਰਕ ਚ ਆਇਆ ਤੇ ਜਤਿੰਦਰ ਕੁਮਾਰ ਜੀ ਤੋਂ ਅੱਜ ਤੋਂ ਮੈਂ ਤਕਰੀਬਨ 9-10 ਸਾਲ ਪਹਿਲਾਂ ਸੰਪਰਕ ਚ ਆ ਗਿਆ ਸੀ। ਬਹੁਤ ਜ਼ਿਆਦਾ ਗਿਆਨ ਹੈ ਜੀ ਇਹਨਾਂ ਕੋਲ ਵੀ, ਬਹੁਤ ਜ਼ਿਆਦਾ। ਸੋ ਇਹਨਾਂ ਤੋਂ ਜ਼ਰੂਰ ਸਮਾਂ ਲਓ ਇਹਨਾਂ ਤੋਂ।
ਪਤਾ ਹੈ ਜੀ, ਪਤਾ ਮੇਰੇ ਕੋਲ, ਮੈਂ ਤਾਂ 20 ਸਾਲ ਤੋਂ ਵਿੱਚ ਇਹਨਾਂ ਦੇ ਸੰਪਰਕ 'ਚ ਹੈਗਾ ਜੀ।
ਹਾਂਜੀ ਹਾਂਜੀ, ਮੈਂ ਮਤਲਬ ਬਹੁਤ ਜ਼ਿਆਦਾ ਨੌਲੇਜ ਜੀ ਇਹਨਾਂ ਕੋਲੇ, ਬਹੁਤ ਜ਼ਿਆਦਾ ਗਿਆਨ ਹੈ ਸਤਿਗੁਰਾਂ ਦਾ। ਸੋ ਇਹਨਾਂ ਤੋਂ ਜ਼ਰੂਰ ਸਮਾਂ ਲਵੋ ਜੀ ਇਹਨਾਂ ਤੋਂ।
ਹਾਂਜੀ ਹਾਂਜੀ, ਤਾਂ ਮੈਂ ਪੁਕਾਰਿਆ, ਮੈਂ ਮੇਰੇ ਉਹਨਾਂ ਨੂੰ ਰਿੰਗ ਕਰ ਲੈਂਦੇ ਹਾਂ ਜੀ। ਜੈ ਗੁਰਦੇਵ, ਧੰਨ ਗੁਰਦੇਵ। ਜਤਿੰਦਰ ਜੀ ਦੀ ਬੇਨਤੀ ਆਈਡੀ ਤੋਂ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਕਿਸੇ ਵੀ ਸ਼ਬਦ ਤੋਂ ਭਾਵ ਅਰਥਾਂ ਸਮੇਤ ਹਾਜ਼ਰੀ ਲਗਾਉਣ ਦੀ ਕਿਰਪਾਲਤਾ ਕਰਨ ਜੀ, ਜਤਿੰਦਰ ਜੀ।
ਜਤਿੰਦਰ ਜੀ, ਜੈ ਗੁਰਦੇਵ, ਧੰਨ ਗੁਰਦੇਵ ਮਹਾਰਾਜ।
ਤੁਸੀਂ ਇੱਕ ਵਾਰ ਹੋਰ ਕਿਸੇ ਦੀ ਹਾਜ਼ਰੀ ਲਗਵਾ ਦਿਓ ਜੀ, ਮੈਂ ਫੋਨ ਕਰ ਲੈਂਦਾ ਇੱਕ ਵਾਰ ਉਹਨਾਂ ਨੂੰ।
ਕਵਿਤਾ ਜੀ ਦੀ ਆਈਡੀ ਤੋਂ ਬੇਨਤੀ ਕਰਦਾ, ਕਿਰਪਾ ਕਰਕੇ ਇੱਕ ਸ਼ਬਦ ਦੀ, ਕਿਸੇ ਵੀ ਸ਼ਬਦ ਦੀ ਹਾਜ਼ਰੀ ਲਾਉਣ ਦੀ ਕਿਰਪਾਲਤਾ ਕਰਨ ਭਾਵ ਅਰਥ ਸਮੇਤ ਜੀ, ਕਵਿਤਾ ਜੀ ਦੀ ਆਈਡੀ ਤੋਂ। ਬਲਵੀਰ ਜੀ, ਕਿਰਪਾ ਕਰਕੇ ਤੁਸੀਂ ਇੱਕ ਸ਼ਬਦ ਦੀ ਹਾਜ਼ਰੀ ਲਾਉਣ ਦੀ ਕਿਰਪਾਲਤਾ ਕਰੋ ਜੀ, ਉਦੋਂ ਨੂੰ ਸ਼ਾਇਦ ਜਤਿੰਦਰ ਜੀ ਆ ਜਾਣਗੇ।
ਇੱਕ ਮਿੰਟ ਮਹਾਰਾਜ, ਸ਼ਬਦ ਕੱਢ ਰਿਹਾ ਮੈਂ।
ਜੈ ਗੁਰਦੇਵ, ਧੰਨ ਗੁਰਦੇਵ। Satnam Sohang Satnam. ਬਾਣੀ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀਓ ਕੀ। ਜਬ ਹਮ ਹੋਤੇ ਤਬ ਤੂ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮਾਇ ਉਦਦ, ਚੱਲ ਕੇਵਲ ਜਲ ਮਾਹੀ। ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਏ ਹੋਏ ਨਾ ਤੈਸਾ ਰਹਾਉ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਰਾਜ ਬਿਚਰਤ ਦੁਖ ਪਾਇਆ, ਸੋਗਤ ਪਈ ਹਮਾਰੀ। ਰਾਜ ਭੋਇੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਅਨਕ ਕਟਕ ਜਲ ਜੈਸੇ ਫੂਲ ਪਰੇ, ਅਬ ਕਹਤੇ ਕਹਿ ਨਾ ਆਇਆ। ਸਰਬ ਏਕ ਅਨੇਕੇ ਸੁਆਮੀ, ਸਭ ਗੁਟ ਭੋਗਵੇ ਸੋਈ। ਕਹਿ ਰਵਿਦਾਸ ਹਾਥ ਪੈ ਨੇਰੇ, ਸਹਜੇ ਹੋਏ ਸੋ ਹੋਈ। ਅੱਜ ਦੇ ਪਾਵਨ ਪਵਿੱਤਰ ਸ਼ਬਦ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਸਮਝਾਉਣਾ ਕਰਦੇ ਹਨ ਕਿ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ।